ਪਹਿਲਾਂ ਨੀਹਾਂ 'ਚ ਤਿੰਨਾਂ ਦਾ ਹੁਕਮ ਹੋਇਆ ਸਹਬਜ਼ਾਦੇ ਅਡੋਲ ਖੜੇ ਚਾਰੇ ਪਾਸਿਓਂ ਕੰਧ ਉਸਰੀ ਹੈ ਛੋਟੀਆਂ-ਛੋਟੀਆਂ ਇੱਟਾਂ ਨੇ ਹੌਲੀ-ਹੌਲੀ ਕੰਧ ਉਸਰਦੀ ਜਾਂਦੀ ਹੈ ਕਦੀ ਚੰਦਰਮੇ ਨੂੰ ਗ੍ਰਹਿਣ ਲੱਗਿਆ ਵੇਖਿਆ ਚਾਂਦੀ ਵਾਂਗੂ ਚਮਕਦਾ ਹੋਇਆ ਚੰਦਰਮਾ ਹੌਲੀ-ਹੌਲੀ ਗ੍ਰੈਂਡ ਉਹਨੂੰ ਕਾਜ ਲੈਂਦਾ ਟੱਕ ਲੈਂਦਾ ਏਦਾਂ ਕੰਧ ਸਰਦੀ ਗਈ ਤੇ ਚੰਦ ਵਰਗੇ ਮੁਖੜੇ ਉਸ ਕੰਧ ਦੇ ਅੰਦਰ ਦਫਨ ਹੋ ਗਏ ਠੋਡੀ ਤੱਕ ਇਂਟੇ ਚੁੰਨਦੀ ਮੂੰਹ ਤੱਕ ਆ ਗਈ ਮਹਿਸੂਸ ਕਰੋ ਨਾ ਜੀ ਜਦੋਂ ਸਾਡੇ ਬੱਚੇ ਦੇ ਮੂੰਹ ਤੇ ਸੁੱਤਿਆਂ ਵੀ ਕਿਤੇ ਰਜਾਈ ਦਾ ਪੱਲਾ ਆ ਜੇ ਤੇ ਅਸੀਂ ਕਹਿੰਦੇ ਆ ਸਾਹ ਨਾ ਰੁਕ ਜੇ ਠੋਡੀ ਤੱਕ ਇਂਟੇ ਚੁੰਨਦੀ ਕਲੀਆਂ ਨੇ ਕਲੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਤੇ ਉਹ ਕੁਚਲੀਆਂ ਜਾ ਰਹੀਆਂ ਇੱਟਾਂ ਦੇ ਥੱਲੇ ਠੋਡੀ ਤੱਕ ਈਂਤੇ ਚੁੰਨਦੀ ਮੂੰਹ ਤੱਕ ਆ ਗਈ ਬੀਨੀ ਕੋ ਨੱਕ ਬੀਨੀ ਕੋ ਢਾਂਪਦੇ ਇਹ ਵੀ ਇਦਾਂ ਦਫਨ ਹੋ ਗਿਆ ਅੱਖਾਂ 'ਪੇ ਛਾ ਗਈ ਫਿਰ ਇਹ ਚੰਦ ਵਾਂਗੂ ਚਮਕਦੇ ਮਸਤਕ ਹਰ ਚਾਂਦ ਸੀ ਜਬੀ ਕੋ ਘਣਸਾ ਲਗਾ ਗਈ ਸੁਖ ਪਾਇਆ ਉਹਨਾਂ ਨੇ इसके बाद जोगी जी हुई बस थोड़ी देर थी ये बस्ती सरहद शहर की ईंटों का ढेर थी लगते जगर गुरु के दोनों छुपा गई इसके बाद जोगी जी हुई बस थोड़ी देर थी ये बस्ती सरहद शहर की ईंटों का ढेर थी जब दीवारों दबाव से हब से दम हुआ महसूस करो ना ਜਦੋਂ ਕੰਨ ਦੇ ਵਿੱਚ ਦਫਨ ਹੋ ਗਈਆਂ ਉਹ ਸੋਲ ਜੀਆਂ ਕਲੀਆਂ ਤੇ ਫੇਫਰੇ ਲਰਜੁੱਟੇ ਹੋਣਗੇ ਟੜਕਣ ਰੁਕਣ ਲੱਗੀ ਖੂਨ ਦਾ ਦੌਰਾ ਇੱਕਦਮ ਸਾਰਾ ਕੁਝ ਉਲਟ ਪੁਲਟ ਗਿਆ ਤੇ ਇੱਕਦਮ ਜਿਹੜੀ ਕਿਰਿਆ ਸੀ ਸਰੀਰ ਦੀ ਉਹ ਬਹੁਤ ਬੁਰੀ ਤਰ੍ਹਾਂ ਕੁਚਲੀ ਗਈ ਹੋਈ ਨਾਜ਼ਿਕ ਜਿਹੇ ਅੰਗ ਜਦ ਦਿਵਾਰੇ ਦਬਾਓ ਸੇ ਹਬਸੇ ਦਮ ਹੁਆ ਦੌਰਾਨੇ ਖੂਨ ਦौरा ਖੂਨ ਦਾ ਬਲੱਡ ਪ੍ਰੈਸ਼ਰ ਸਰਕਲ ਸਾਰਾ ਦੌਰਾਨੇ ਖੂਨ ਰੁਕਨੇ ਲਗਾ ਔਰ ਸਾਹਸ ਕਮ ਹੁਆ ਬੋਲੇ ਤਬ ਦੋਨੋ ਬਾਜ਼ਾਹਰ ਸਿਤਮ ਹੁਆ ਸਿਤਮ ਕਹਿੰਦੇ ਆਤ ਹੋ ਗਈ ਜਨਮ ਦੀ ਨਹੀਂ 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 ਕਹਿੰਦੇ ਨਹੀਂ ਜਨਮ ਦੀ ਆਤ ਨਹੀਂ ਹੋਈ ਬਖਸ਼ਿਸ਼ ਹੋਈ ਬਖਸ਼ਿਸ਼ ਰਹਿਮਤ ਸ਼ਾਸ਼ਨ ਬਾਸ਼ਨ ਦੋਨੋਂ ਭਾਈ ਸ਼ਹਿਰ ਸਮਾਣੇ ਰਹਿੰਦੇ ਨਾਮੀ ਸੀ ਜਲਾਦ ਦੋਵੇਂ ਹੀ ਸੈਦ ਖੁਦ ਨੂੰ ਕਹਿੰਦੇ ਬੜੇ ਨਰਦਈ ਸਨ ਉੱਥੇ ਲਿਖਿਆ ਇਤਿਹਾਸ ਵਿੱਚ ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲਾ ਨੂੰ ਲੈ ਲਾਲਾ ਨੂੰ ਗੋਡਿਆਂ ਹੇਠਾਂ ਬੱਕਰੀਆਂ ਵਾਂਗ ਕੋਹੇ ਕੋਕ ਹਜ਼ੂਰ ਨੇ ਵੀ ਆਪਣੇ ਜਫਰਨਾਮੇ 'ਚ ਲਿਖਿਆ ਜੀਹਾਂ ਸੁਧਕੇ ਚੁ ਬਚਗਾ ਕੁਸਤਾ ਚਾਰ ਤੂੰ ਕਹਿੰਦਾ ਮੈਂ ਚਾਰ ਚਿੰਗਿਆੜੀਆਂ ਬੁਝਾ ਲਈਆਂ ਅਖਾਲਸਾ ਪੰਥ ਜਿਹੜਾ ਖਾਲਸਾ ਪੰਥ ਹੈ ਨਾ ਇਹ ਤੇ ਮੇਰਾ ਕੁੰਡਲੀਆ ਸੱਪ ਹੈ ਜਿਨੇ ਤੇਰੇ ਜ਼ੁਲਮ ਨੂੰ ਡੰਗਣਾ ਹਲੇ ਸਹਿਬਾਂ ਨੂੰ ਜਿਵਾ ਕੀਤਾ ਔਰ ਹੰਡੂਰੀਆ ਦੀ ਲਿਖਦੇ ਆ ਕਿ ਜੋਰਾਵਰ ਸਿੰਘ ਜੀ ਦਾ ਸਰੀਰ ਛੇਤੀ ਠੰਡਾ ਹੋ ਗਿਆ ਫਤਿਹ ਸਿੰਘ ਬਾਬਾ ਜੀ ਦਾ ਸਰੀਰ ਨਾ ਚਰਨ ਐ ਹੌਲੀ-ਹੌਲੀ ਪਹਿਲਾਂ ਲੱਤਾਂ ਹਿਲਦੀਆਂ ਰਹੀਆਂ ਫਿਰ ਚਰਨ ਹਿਲਦੇ ਰਹੇ ਤੇ 10 11 ਮਿੰਟ ਲੱਗ ਕੇ ਫਿਰ ਸਰੀਰ ਸ਼ਾਂਤ ਖੂਨ ਚ ਲਤ-ਪਤ ਛਾਰ ਰਗਾਂ ਕਟੀਆਂ ਜਦੋਂ ਹੀਠਾਂ ਬੰਨਦੀ ਉਹ ਥੋੜੀ ਜੀ ਸੁਰਤ ਉੱਥੇ ਲੈ ਜਾਓ ਐਦਾਂ ਮੇਰੇ ਸਹਬ ਦੇ ਲਾਲਾਂ ਦੇ ਪਵਿੱਤਰ ਸਰੀਰ ਹਨ ਉੱਤੇ